ਹਾਂਜੀ, ਆਪਾਂ ਸਰਹਿੰਦ ਗੁਰਦੁਆਰੇ ਜਿਹੜੇ ਲਾਗੇ ਲਾਗੇ ਸਾਰੇ ਗੁਰਦੁਆਰੇ ਆ, ਉੱਥੇ ਜਾ ਕੇ ਮੱਥਾ ਟੇਕਿਆ, ਦਰਸ਼ਨ ਕੀਤੇ ਸਾਰੇ ਗੁਰਦੁਆਰੇ। ਫਿਰ ਆਪਾਂ ਆ ਗਏ ਵਾਪਸੀ ਮੱਥਾ ਟੇਕ ਕੇ। ਤੇ ਫਿਰ ਬਾਅਦ 'ਚ ਆਪਾਂ ਇੱਕ ਰਸਤੇ ਦੇ ਵਿੱਚ ਆਉਣ ਲੱਗਾ ਜਲੰਧਰ ਦੇ ਲਾਗੇ ਢਾਬਾ ਆ, ਪ੍ਰੀਤ ਢਾਬਾ, ਜੋ ਕਿ ਉੱਥੋਂ ਦੇ ਮਤਲਬ ਪਨੀਰ ਦੇ ਪਕੌੜੇ ਮੇਰੇ ਫੇਵਰੇਟ ਆ। ਤੇ ਜਦੋਂ ਉਸ ਸਾਈਡ ਜਾਈਦਾ, ਜਲੰਧਰ ਵਾਲੀ ਸਾਈਡ, ਤੇ ਫਿਰ ਰਸਤੇ ਵਿੱਚ ਜ਼ਰੂਰ ਇਸ ਢਾਬੇ 'ਤੇ ਰੁਕੀਦਾ ਵਾ ਤੇ ਪਨੀਰ ਦੇ ਪਕੌੜੇ ਤੇ ਚਾਹ ਜ਼ਰੂਰ ਪੀਈਦੀ ਆ। ਫਿਰ ਬੱਚੇ ਲੈਣ ਲੱਗ ਗਏ ਸੀ ਇੱਥੋਂ ਖਾਣ ਪੀਣ ਦਾ ਸਮਾਨ ਤੇ ਆਪਾਂ ਖਾਣ ਲੱਗ ਗਏ ਸੀ ਪਕੌੜੇ, ਜੋ ਕਿ ਬਹੁਤ ਜ਼ਿਆਦਾ ਟੇਸਟੀ ਆ। ਤੇ ਫਿਰ ਆਪਾਂ ਖਾ ਪੀ ਕੇ ਨਿਕਲ ਗਏ ਸੀ, ਤੁਰ ਪਏ ਸੀ ਇੱਥੋਂ। ਤੇ ਆਹ ਵਾਲਾ ਦੇਖੋ ਹਵਾਈ ਜਹਾਜ਼ ਜਿਹੜਾ, ਜਿਹਦੇ ਵਿੱਚ ਮਤਲਬ ਕਿ ਬਹੁਤ ਹੀ ਮਹਿੰਗਾ, ਬਹੁਤ ਮਹਿੰਗੀ ਇੱਥੇ ਰੋਟੀ ਖਾਂਦੇ ਸਾਰੇ ਜਣੇ। ਤੇ ਫਿਰ ਆਪਾਂ ਆ ਗਏ ਸੀ ਗੋਲਡਨ ਟੈਂਪਲ। ਵੀਡੀਓ ਫਟਾਫਟ ਲੰਘੀ ਜਾਂਦੀ ਸੀ। ਮੈਂ ਕਿਹਾ ਮਤਲਬ ਕਿ ਉਹ ਜਹਾਜ਼ 'ਚ ਸਾਰੇ ਜਣੇ ਮਤਲਬ ਕਿ ਜਿਹੜੇ ਜਿਹੜੇ ਮੰਨ ਲਓ ਅਮੀਰ ਫੈਮਿਲੀ ਜਿਹੜੇ, ਬਹੁਤ ਟਾਈਮ ਲੱਗਦਾ, 3 ਘੰਟੇ ਲਾਈਨਾਂ 'ਚ ਲੱਗਦੇ ਆ ਤੇ ਫਿਰ ਜਾ ਕੇ ਰੋਟੀ ਮਿਲਦੀ ਆ। ਤੇ ਬਹੁਤ ਹੀ ਮਹਿੰਗੀ ਰੋਟੀ ਉੱਥੋਂ ਦੀ, ਤੇ ਲੋਕ ਪਹਿਲਾਂ ਹੀ ਆਪਣਾ ਆਰਡਰ ਬੁੱਕ ਕਰਵਾ ਦਿੰਦੇ ਆ ਤੇ ਜਹਾਜ਼ 'ਤੇ ਰੋਟੀ ਖਾਂਦੇ ਉਹ ਵਾਲੀ 'ਤੇ, ਜੋ ਕਿ ਬਹੁਤ ਮਹਿੰਗੀ ਰੋਟੀ ਉੱਥੋਂ ਦੀ। ਤੇ ਫਿਰ ਆਪਾਂ ਆ ਗਏ ਸੀ ਆਪਣੇ ਸ਼ਹਿਰ ਨੂੰ। ਇਹ ਸਾਡਾ ਸ਼ਹਿਰ ਆ ਗਿਆ। ਜਿਹੜੇ ਜਿਹੜੇ ਤਾਂ ਮੇਰੇ ਵਲੋਗ ਵੇਂਹਦੇ ਆ, ਉਹਨਾਂ ਨੂੰ ਪਤਾ ਆ ਕਿਹੜਾ ਸ਼ਹਿਰ ਆ। ਤੇ ਦੱਸੋ ਸਾਰੇ ਜਣੇ ਕਿਹੜਾ ਸ਼ਹਿਰ ਆ, ਗੈਸ ਕਰੋ ਸਾਰੇ ਜਣੇ, ਤਾਂ ਮੈਨੂੰ ਪਲੀਜ਼ ਕਮੈਂਟਾਂ 'ਚ ਦੱਸਿਓ ਆਹ ਵਾਲਾ ਕਿਹੜਾ ਸ਼ਹਿਰ ਆ। ਇੱਥੋਂ ਦੇ ਟਿੱਕੀਆਂ ਬਹੁਤ ਫੇਮਸ ਆ, ਮਸ਼ਹੂਰ ਆ, ਨਿਊਡਲ, ਬਰਗਰ। ਤੇ ਫਿਰ ਆਪਾਂ ਆ ਗਏ ਸੀ ਸਾਡੇ ਇੱਧਰ ਮਤਲਬ ਕਿ ਬਾਜ਼ਾਰ ਦੇ ਵਿੱਚ।
ਹਾਂਜੀ, ਸੋ ਆਪਾਂ ਘਰ ਦੇ ਵਿੱਚ ਘਰ ਪਹੁੰਚ ਗਏ ਸੀ।
ਸਾਡੇ ਘਰ ਦੇ ਲਾਗੇ।
ਤਾਂ ਮੇਰਾ ਵਲੋਗ ਅੱਜ ਦਾ ਇੰਨਾ ਹੀ। ਮੇਰੀ ਵੀਡੀਓ ਨੂੰ ਲਾਈਕ ਕਰੋ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। Thank you ਜੀ।